ਮਜੀਠਾ ਸ਼ਰਾਬ ਕਾਂਡ ਮਾਮਲੇ ਦੇ ਵਿੱਚ ਮ੍ਰਿਤਕਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਤੱਕ ਇੱਕੀ ਲੋਕ ਜਿਹੜੇ ਨੇ ਮਰ ਚੁੱਕੇ ਨੇ ਅਤੇ ਦੱਸ ਦੇ ਕਿ ਇਹਨਾਂ ਦੇ ਵਿੱਚੋਂ ਦਸ ਲੋਕ ਹਾਲੇ ਵੀ ਜੇਰੇ ਇਲਾਜ ਦੇ ਵਿੱਚ ਨੇ। ਗੱਲ ਕਰੀਏ ਅਗਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੀ, ਜਿੱਥੇ ਪੰਜਾਬ ਪੁਲਿਸ ਅਤੇ ਸਰਕਾਰ ਦੇ ਵੱਲੋਂ ਰਲ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਜ਼ਹਿਰੀਲੀ ਸ਼ਰਾਬ ਦਾ ਵੇਚਣਾ ਕਿੰਨਾ ਕੁ ਨਸ਼ਾ ਖਤਮ ਕਰਨ ਦੇ ਵਿੱਚ ਯੋਗਦਾਨ ਪਾ ਰਿਹਾ ਹੈ। ਧੜਾ ਧੜ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਿਕ ਰਹੀ ਹੈ। ਆਖਿਰਕਾਰ ਇਸ ਤਰ੍ਹਾਂ ਦੀ ਜਿਹੜੀ ਸ਼ਰਾਬ ਵਿਕਣੀ ਬੰਦ ਕਿਉਂ ਨਹੀਂ ਹੋ ਰਹੀ, ਇਸ ਬਾਰੇ ਹੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ। ਸਰ, ਕਿਵੇਂ ਦੇਖਦੇ ਹੋ ਤੁਸੀਂ, ਸਵੇਰ ਦੀ ਅੱਜ ਕਵਰੇਜ ਕਰ ਰਹੇ ਹੋ, ਜਿੱਥੇ ਮਜੀਠਾ ਦੇ ਵਿੱਚ ਸ਼ਰਾਬ ਕਾਂਡ ਮਾਮਲਾ ਹੋਇਆ ਹੈ, ਲੋਕਾਂ ਦੇ ਵਿੱਚ ਵਿਚਰੇ ਹੋ, ਕਿਵੇਂ ਦੇਖਦੇ ਹੋ ਕਿ ਕੌਣ ਜ਼ਿੰਮੇਵਾਰ ਹੈ ਇਸ ਮਾਮਲੇ ਦੇ ਵਿੱਚ?
ਬ- ਦਰਅਸਲ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਕਾਂਡ ਹੁੰਦਾ ਨਾ, ਤਾਂ ਹਰ ਕੋਈ ਵਿਅਕਤੀ ਆਪਣੀ ਜ਼ਿੰਮੇਵਾਰੀ ਝਾੜਦਾ ਹੈ।
ਹੂੰ
ਇੱਥੇ ਵੀ ਜ਼ਿੰਮੇਵਾਰੀ ਝਾੜੀ ਗਈ ਹੈ। ਸਰਕਾਰ ਆਈ, ਸਰਕਾਰ ਨੇ ਮੁਆਵਜ਼ਾ ਦੇ ਦਿੱਤਾ, ਪੁਲਿਸ ਨੇ ਬੰਦੇ ਅਰੈਸਟ ਕਰ ਲਏ, ਠੀਕ ਹੈ, ਔਰ ਹਰ ਕਿਸੇ ਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਇਸ ਗੱਲ ਦਾ ਭੋਗ ਪੂਰਾ ਪਾ ਦਿੱਤਾ। ਪਰ ਸਵਾਲ ਹੈ ਕਿ ਉਹਨਾਂ ਜ਼ਿੰਦਗੀਆਂ ਦਾ ਕੀ ਬਣੇਗਾ ਜਿਹੜੀ ਜ਼ਿੰਦਗੀਆਂ ਪਿੱਛੇ ਰਹਿ ਗਈਆਂ ਨੇ।
ਹੂੰ
ਤੁਸੀਂ ਦੇਖੋ, ਡੈਥ ਟੋਲ ਪਹਿਲੇ ਤਿੰਨ ਤੋਂ ਸ਼ੁਰੂ ਹੋਇਆ, ਤਿੰਨ ਤੋਂ ਵੱਧਦਾ ਵੱਧਦਾ ਅੱਠ ਹੋਇਆ, ਅੱਠ ਤੋਂ ਲੈ ਕੇ ਬਾਰਾਂ ਹੋਇਆ, ਬਾਰਾਂ ਤੋਂ ਲੈ ਕੇ ਇਸ ਵੇਲੇ ਜਿਸ ਵੇਲੇ ਅਸੀਂ ਆਪਾਂ ਇਸ ਵੀਡੀਓ ਨੂੰ ਰਿਕਾਰਡ ਕਰ ਰਹੇ ਤੇ ਇੱਕੀ ਲੋਕ ਇਸ ਵੇਲੇ ਜਿਹੜੀ ਆਪਣੀ ਜਾਨ ਦੇ ਚੁੱਕੇ ਨੇ ਔਰ ਦਸ ਲੋਕ ਹਾਲੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ।
ਹੂੰ ਹੂੰ
ਮੈਂ ਤੁਹਾਨੂੰ ਪਹਿਲੇ ਦੱਸਣਾ ਚਾਹਾਂਗਾ ਕਿ ਇਹ ਦਰਅਸਲ ਹੁੰਦਾ ਕੀ ਹੈ। ਜਿਹੜਾ ਇਹ ਸ਼ਰਾਬ, ਜਿਹਨੂੰ ਪੈਕਟ ਵਾਲੀ ਸ਼ਰਾਬ ਕਹਿੰਦੇ ਨੇ, ਇਸ ਦੇ ਵਿੱਚ ਇਹ ਇੱਕ ਤੇਜ਼ਾਬ ਹੁੰਦੀ, ਸਪਿਰਿਟ ਹੁੰਦੀ ਹੈ।
ਹੂੰ
ਜਦੋਂ ਸਰੀਰ ਦੇ ਅੰਦਰ ਜਾਂਦੀ ਹੈ ਤਾਂ ਜ- ਇਹਦਾ ਇਸਤੇਮਾਲ ਜ਼ਿਆਦਾਤਰ ਕੈਮੀਕਲ ਬਣਾਉਣ ਵਾਸਤੇ ਕੀਤਾ ਜਾਂਦਾ। ਜਦੋਂ ਕੋਈ ਪੇਂਟ ਬਣਾਉਂਦੇ ਹੋ ਤਾਂ ਕਿ ਉਸ ਚੀਜ਼ ਦੇ ਨਾਲ ਅੰਦਰ ਸੁਕਾਉਣ ਵਾਸਤੇ ਕੀਤਾ ਜਾਂਦਾ, ਤਾਂ ਉਸ ਦਾ ਇਸਤੇਮਾਲ ਇਹਦੇ ਵਿੱਚ ਕੀਤਾ ਗਿਆ ਅਤੇ ਉਹ ਚੀਜ਼ ਜਿਹੜੀ ਹੈ ਇੱਕ ਮਿੰਟ ਦੇ ਵਿੱਚ ਜਦੋਂ ਸਰੀਰ ਦੇ ਅੰਦਰ ਗਈ, ਉਸਨੇ ਪਹਿਲੇ ਅੱਖਾਂ ਖਰਾਬ ਕੀਤੀਆਂ, ਮੂੰਹ ਤੋਂ ਝੱਗ ਆਉਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਉਹ ਵਿਅਕਤੀ ਦੀ ਮੌਤ ਹੋ ਗਈ। ਹੁਣ ਸਵਾਲ ਹੈ ਕਿ ਆਖਿਰਕਾਰ ਇਹ ਆਂਦਾ ਕਿਵੇਂ ਹੈ?
ਹੂੰ
ਅਲਟੀਮੇਟਲੀ ਇਹ ਡਰੱਗ ਕੋਈ ਪਾਕਿਸਤਾਨ ਤੋਂ ਨਹੀਂ ਆਇਆ, ਇਹ ਡਰੱਗ ਕੋਈ ਵਿਦੇਸ਼ਾਂ ਤੋਂ ਨਹੀਂ ਆਇਆ, ਇਹ ਕੋਈ ਡਰੋਨ ਤੋਂ ਨਹੀਂ ਆਇਆ, ਇਹ ਸਾਡੇ ਦੇਸ਼ 'ਚ ਬਣਿਆ।
ਹੂੰ
ਔਰ ਇਹ ਦੇਸ਼ ਦੇ ਵਿੱਚ ਇਹਦੀ ਅਵੇਲੇਬਿਲਟੀ ਐਡੀ ਈਜ਼ੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿ ਕੇ ਗਏ ਨੇ ਕਿ ਆਨਲਾਈਨ ਵਿਕ ਰਹੀ ਹੈ।
ਹੂੰ
ਔਰ ਤੁਸੀਂ ਦੇਖੋ, ਜਿਹੜੀ ਚੀਜ਼ ਆਨਲਾਈਨ ਵਿਕ ਰਹੀ ਉਹ ਤੇ ਕਿਤੇ ਵੀ ਲੈ ਸਕਦਾ ਬੰਦਾ, ਜ਼ਰੂਰੀ ਥੋੜ੍ਹੀ ਅੰਮ੍ਰਿਤਸਰ ਚ ਲਏਗਾ, ਜਲੰਧਰ, ਲੁਧਿਆਣਾ, ਪੰਜਾਬ, ਹਰਿਆਣਾ, ਜਿੱਥੇ ਮਰਜ਼ੀ ਤੁਸੀਂ ਚਾਹੋ ਇਹ ਚੀਜ਼ ਨੂੰ ਲੈ ਸਕਦੇ ਹੋ।
ਹੂੰ
ਪਰ ਸਵਾਲ ਹੈ ਕਿ ਆਖਿਰਕਾਰ ਇਹਦੇ ਤੇ ਨੱਥ ਕਿਵੇਂ ਪਊਗੀ? ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਪੰਜਾਬ ਦਾ।
ਹੂੰ
ਹਰ ਸਰਕਾਰ 'ਚ, ਅਕਾਲੀ ਸਰਕਾਰ 'ਚ ਵੀ ਇਹੋ ਹੋਇਆ, ਕਾਂਗਰਸ ਸਰਕਾਰ 'ਚ ਸੌ ਤੋਂ ਵੱਧ ਲੋਕ ਇਸ ਦਾ ਸ਼ਿਕਾਰ ਹੋਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਇਹੋ ਹੀ ਹੋਇਆ।
ਹੂੰ
ਸਵਾਲ ਹੈ ਕਿ ਇਹ ਮਾਫੀਆ ਖਤਮ ਕੋਈ ਵੀ ਨਹੀਂ ਕਰ ਸਕਦਾ। ਅੱਜ ਐਮਪੀ ਗੁਰਜੀਤ ਔਜਲਾ ਕਹਿ ਰਹੇ ਸੀ ਕਿ ਅਫਸਰ ਸਰਕਾਰ ਚਲਾ ਰਹੇ ਨੇ, ਪੰਦਰਾਂ ਵੀਹ ਅਫਸਰ। ਆਖਿਰਕਾਰ ਇਹ ਹਰ ਕੋਈ ਵਿਅਕਤੀ ਜਿਹੜਾ ਇਸ ਦੇਸ਼ ਦੇ ਵਿੱਚ, ਤੁਹਾਡੇ ਸੂਬੇ ਦੇ ਵਿੱਚ ਨਾ ਆਪਣਾ ਫਰਜ਼ ਅਦਾ ਕਰਨ ਦੇ ਵਿੱਚ ਨਾ ਕਾਮਯਾਬ ਸਾਬਤ ਹੋਇਆ। ਹਰ ਬੰਦਾ ਕਹਿੰਦਾ ਮੇਰੀ ਸਕਿਨ ਬਚ।
ਹੂੰ
ਹੁਣ ਤੁਸੀਂ ਦੇਖੋ ਪੁਲਿਸ ਨੇ ਕੀ ਕੀਤਾ, ਰਾਤੀ ਫੜੇ ਇੱਕ ਤੋਂ ਲੈ ਕੇ ਪੰਜ ਤੋਂ ਲੈ ਕੇ ਛੇ ਬੰਦੇ ਸਾਰੇ ਫੜ ਲਏ। ਇਹਦਾ ਮਤਲਬ ਪੁਲਿਸ ਨੂੰ ਜਦੋਂ ਪਤਾ ਲੱਗਾ ਕਿ ਇਹ ਬੰਦੇ ਨਸ਼ਾ ਵੇਚਦੇ ਸੀ ਤਾਂ ਪੁਲਿਸ ਨੂੰ ਪਤਾ ਸੀ ਨਾ, ਤੇ ਪਹਿਲੇ ਕਾਰਵਾਈ ਕਿਉਂ ਨਹੀਂ ਕੀਤੀ?
ਹੂੰ
ਹੂੰ ਪਹਿਲੇ ਕਿਉਂ ਨਹੀਂ ਕੀਤਾ? ਅੱਜ ਹੋਰ ਅੱਜ ਹੋਰ ਵੀ ਕਈ ਲੀਡਰ ਆ ਰਿਹਾ ਸੀ, ਲਿਸਟ ਦਿੱਤੀ ਸੀ, ਇਹ ਦਿੱਤੀ ਸੀ, ਉਹ ਦਿੱਤੀ ਸੀ। ਤੁਸੀਂ ਪ੍ਰੈਸ ਕਾਨਫਰੰਸ ਕਰਦੇ ਕਿ ਅਸੀਂ ਇਹ ਲਿਸਟਾਂ ਦਿੱਤੀਆਂ। ਪਰ ਸਵਾਲ ਹੈ ਕਿ ਇਹ ਨੈਕਸਸ ਐਡਾ ਕੁ ਫੈਲ ਚੁੱਕਾ ਹੈ। ਦੇਖੋ, ਅਲਟੀਮੇਟਲੀ ਜਿਹੜੇ ਲੋਕ ਇਸ ਦਾ ਸ਼ਿਕਾਰ ਹੋਏ ਨਾ, ਉਹ ਸਲਮ ਸੀ, ਸਲਮ ਇਲਾਕਿਆਂ ਦੇ ਲੋਕ ਸੀ, ਜਿਹੜੇ ਲੋਕ ਹੀ ਸਾਰਾ ਦਿਨ ਮਿਹਨਤ ਕਰਦੇ ਨੇ, ਸ਼ਾਮ ਨੂੰ ਹੁੰਦਾ ਕਿ ਚਲੋ ਪਿਆਲਾ ਦੋ ਪਿਆਲਾ ਜਿਹੜਾ ਹੈ ਉਹ ਇਹਨਾਂ ਨੂੰ, ਕਈਆਂ ਨੂੰ ਆਦਤ ਹੁੰਦੀ ਹੈ, ਸੋਚਦੇ ਇੱਕ ਮਨ ਦੀ ਇੱਛਾ ਹੁੰਦੀ ਕਿ ਇਹਦੇ ਨਾਲ ਲਾ ਕੇ ਸ਼ਾਇਦ ਸਾਡੀ ਥਕਾਵਟ ਉਤਰ ਜਾਏਗੀ।
ਹੂੰ ਬਿਲਕੁਲ। ਹੂੰ ਹੂੰ
ਪਰ ਇਹ ਚੀਜ਼ਾਂ ਈਜ਼ੀਲੀ ਅਵੇਲੇਬਲ ਨੇ। ਤੁਸੀਂ ਦੇਖੋ, ਪਿੰਡ ਦੇ ਵਿੱਚ ਹੀ ਅਵੇਲੇਬਲ ਹੈ, ਕਿਤੋਂ ਜਾਣ ਦੀ ਲੋੜ ਹੀ ਨਹੀਂ ਪਈ।
ਹੂੰ
ਉਹਨੇ ਪਿੰਡ 'ਚ ਗਿਆ, ਨਾਲ ਦੇ ਪਿੰਡ 'ਚ ਗਏ। ਔਰ ਤੁਸੀਂ ਦੇਖੋ, ਇੱਕ ਪਿੰਡ ਨੇ, ਇੱਕ ਜਾਂ ਦੋ ਪਿੰਡਾਂ ਨੇ ਚਾਰ ਤੋਂ ਪੰਜ ਪਿੰਡਾਂ ਨੂੰ ਇਫੈਕਟ ਕੀਤਾ।
ਹੂੰ
ਪਿੰਡ ਕਿਹੜੇ ਕਿਹੜੇ ਨੇ? ਪੰਗਾਲੀ ਕਲਾਂ, ਮਰੜੀ, ਠੀਕ ਹੈ ਜੀ, ਉਸ ਤੋਂ ਇਲਾਵਾ ਟਪਿਆਲੀ, ਇੱਕ ਪਤਾਲਪੁਰੀ, ਮਤਲਬ ਇਹ ਇੱਕ ਪਿੰਡ ਨਾਲੋਂ ਨਾਲ ਪਿੰਡ ਨੇ।
ਹੂੰ ਪਤਾਲਪੁਰੀ।
ਔਰ ਤੁਸੀਂ ਦੇਖੋ, ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਹੈ ਇਸ ਦਾ ਪ੍ਰਕੋਪ ਸੀ।
ਹੂੰ
ਪਰ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਪ੍ਰਕੋਪ ਸੀ ਤੇ ਉਸ ਦੇ ਵਿੱਚ ਪਹਿਲਾਂ ਪਤਾ ਕਿਉਂ ਨਹੀਂ ਲੱਗਾ?
ਸਵਾਲ ਤਾਂ ਉਹੀ ਪੈਦਾ ਹੁੰਦਾ ਨਾ ਕਿ ਸਰਕਾਰਾਂ ਨੂੰ ਵੀ ਪਤਾ ਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਲੇਕਿਨ ਜਦੋਂ ਕੋਈ ਟ੍ਰੈਜੇਡੀ ਹੋ ਜਾਂਦੀ ਹੈ ਉਦੋਂ ਹੀ ਇਹਨਾਂ ਦੀਆਂ ਅੱਖਾਂ ਖੁੱਲਦੀਆਂ ਨੇ, ਪਹਿਲਾਂ ਕਿਉਂ ਨਹੀਂ ਖੁੱਲਦੀਆਂ?
ਸਾਡੇ ਇੱਥੇ ਨਾ ਇੱਕ ਪਰਸੈਪਸ਼ਨ ਬਣ ਚੁੱਕੀ ਹੈ, ਅਸੀਂ ਲੋਕ ਹਾਦਸੇ ਦਾ ਇੰਤਜ਼ਾਰ ਕਰਦੇ ਹਾਂ ਕਿ ਜਦੋਂ ਹਾਦਸਾ ਹੋਏਗਾ ਫੇਰ ਵੇਖਾਂਗੇ।
ਹੂੰ ਹੂੰ
ਔਰ ਇਹ ਹਾਦਸਾ ਅੱਜ ਹੋ ਗਿਆ। ਤੁਸੀਂ ਦੇਖੋ, ਪੰਜ ਬੰਦਿਆਂ ਦਾ ਨੈਟਵਰਕ, ਅੱਜ ਤੁਸੀਂ ਦਿੱਲੀ ਦੇ ਵੀ ਲਿੰਕ ਖੰਗਾਲ ਲਿਆ, ਤੁਸੀਂ ਆਨਲਾਈਨ ਵੀ ਆ ਗਿਆ, ਮਤਲਬ ਪੁਲਿਸ ਨੇ ਇੱਕੋ ਦਿਨ ਦੇ ਵਿੱਚ ਸਾਰਾ ਕੁਝ ਕਰ ਲਿਆ।
ਹੂੰ
ਹੁਣ ਮੈਂ ਤੁਹਾਨੂੰ ਦੱਸਣਾ ਆਉਣ ਵਾਲੇ ਦਿਨਾਂ 'ਚ ਕੀ ਹੋਣਾ ਜੀ।
ਕਰ ਦਿੱਤਾ।
ਮੈਂ ਕੋਈ ਪਰਮਾਤਮਾ ਨਹੀਂ ਹਾਂ, ਮੈਂ ਕੋਈ ਜੋਤਿਸ਼ ਨਹੀਂ ਹਾਂ, ਮੈਂ ਕੋਈ ਰੱਬ ਨਹੀਂ ਹਾਂ। ਹੁਣ ਤੜਾ ਤੜ ਲੋਕਾਂ ਰੇਡਾਂ ਹੋਣੀਆਂ ਜੇ, ਜਿਨ੍ਹਾਂ ਘਰਾਂ ਦੇ ਵਿੱਚ ਕਿਤੇ ਕੋਈ ਸ਼ਰਾਬ ਮਾੜੀ ਮੋਟੀ ਚੰਗੀ, ਪੁਲਿਸ ਨੇ ਐ ਸ਼ਾਮ ਇੱਕ ਹਫ਼ਤੇ ਦੇ ਮਹੀਨੇ ਦੇ ਵਿੱਚ ਦੇਖਣਾ ਕਹਿਣਾ ਜੀ ਦਸ ਲੱਖ ਲੀਟਰ ਅਲਕੋਹਲ ਫੜ ਲਈ। ਦੇਖ ਲੈਣਾ ਤੁਸੀਂ, ਅੱਜ ਤੁਸੀਂ ਗੱਲ ਮੇਰੀ ਨੋਟ ਕਰ ਲਓ, ਅਸੀਂ ਪੂਰੇ ਇੱਕ ਹਫ਼ਤੇ ਬਾਅਦ ਇੱਥੇ ਬੈਠ ਕੇ ਦੁਬਾਰਾ ਚਰਚਾ ਕਰਾਂਗੇ।
ਹੂੰ ਅੱਜ ਵੀ ਛੇ ਸੌ ਲੀਟਰ ਜਿਹੜੀ ਮੈਥਨੋਲ ਆ, ਕੈਮੀਕਲ ਹੈ, ਉਹ ਫੜਿਆ ਗਿਆ।
ਬਸ ਸ਼ੁਰੂਆਤ ਹੋ ਗਈ ਨਾ।
ਹੂੰ
ਇਹਦਾ ਮਤਲਬ ਕਿ ਜਦੋਂ ਕੋਈ ਭੀੜ ਪਵੇ ਤਾਂ ਤੁਸੀਂ ਉੱਧਰਲੇ ਪਾਸੇ ਚੱਲ ਪਵੋ। ਮਤਲਬ ਜਿਹਦਾ ਗੂਗਲ ਟ੍ਰੈਂਡ ਦੇ ਵਿੱਚ ਨਹੀਂ ਚੱਲਦਾ, ਹੈਸ਼ਟੈਗ ਟ੍ਰੈਂਡ ਚੱਲਦਾ ਪਿਆ, ਉਹਦੇ ਵਿੱਚ ਤੁਸੀਂ ਤੁਸੀਂ ਲਾਈਫ ਨੂੰ ਇੱਦਾਂ ਗੂਗਲ ਟ੍ਰੈਂਡ ਨਾ ਬਣਾਓ।
ਹੂੰ
ਹੁਣ ਤੁਹਾਨੂੰ ਲੱਗਾ ਕਿ ਠੀਕ ਹੈ ਜੀ, ਹੁਣ ਅੱਜ ਅੱਜ ਇਹ ਹੈਗਾ, ਚਲੋ ਉੱਧਰ ਚੱਲ ਪਓ। ਹੁਣ ਕੀ ਹੈ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਇਹਦੇ ਵਿਰੁੱਧ ਵੀ ਹੋ ਗਿਆ। ਹੁਣ ਜੋ ਤੜਾ ਤਰ ਪੁਲਿਸ, ਤੁਸੀਂ ਦੇਖ ਲੈਣਾ।
ਹੂੰ
ਅੱਜ ਹੀ ਤੁਸੀਂ ਆਪੇ ਮੈਨੂੰ ਕਹਿ ਰਹੇ ਹੋ ਕਿ ਤੁਸੀਂ ਜਦੋਂ ਵੈਬਸਾਈਟ 'ਤੇ ਖਬਰ ਪੋਸਟ ਕਰ ਰਹੇ ਸੀ ਤੇ ਤੁਹਾਨੂੰ ਇਹ ਚੀਜ਼ ਸਾਹਮਣੇ ਆਈ।
ਹੂੰ
ਹੁਣ ਕੱਲ੍ਹ ਫੇਰ ਵੇਖਣਾ, ਹੁਣ ਵੱਡੇ ਤੌਰ 'ਤੇ ਪੁਲਿਸ, ਐਕਸਾਈਜ਼, ਇਹ ਉਹ। ਕਿਉਂ? ਹੁਣ ਟੀਕਾ ਲੱਗਾ, ਡੀਐਸਪੀ ਸਸਪੈਂਡ ਹੋਇਆ, ਐਕਸਾਈਜ਼ ਦੇ ਦੋ ਅਫਸਰ ਜਿਹੜੇ ਸਸਪੈਂਡ ਹੋਏ ਤੇ ਉਹ ਟੀਕਾ ਲੱਗਾ।
ਹੂੰ ਹੂੰ
ਉਹ ਟੀਕਾ ਜਿਹੜਾ ਨਾ, ਹੁਣ ਹਰ ਅਫਸਰ ਆਪਣੀ ਸਕਿਨ ਬਚਾਉਣ ਵਾਸਤੇ ਕਾਰਵਾਈ ਕਰੇਗਾ। ਉਹਦੇ ਵਿੱਚ ਨਿੱਕਾ ਮੋਟਾ ਹਲਕਾ ਭਾਰਾ ਜਿੰਨੇ ਵੀ ਹੋਣਗੇ ਸਾਰੇ ਉਡਾ ਦੇਣੇ, ਤੁਸੀਂ ਦੇਖ ਲੈਣਾ ਸਾਰੇ ਉੱਡਣਗੇ।
ਹੂੰ
ਪਰ ਸਵਾਲ ਹੈ ਕਿ ਪਹਿਲਾਂ ਕਿਉਂ ਨਹੀਂ? ਜੇ ਪਹਿਲਾਂ ਵੀਹ ਜ਼ਿੰਦਗੀਆਂ ਨੇ,
ਸੀਐਮ ਮਾਨ ਨੂੰ ਵੀ ਸਵਾਲ ਕੀਤਾ ਗਿਆ ਸੀ ਕਿ ਪਹਿਲਾਂ ਕਿਉਂ ਨਹੀਂ, ਉਹਨਾਂ ਨੇ ਕਿਹਾ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਪੁਲਿਸ ਜਿਹੜੀ ਸੀ ਉਹ ਵਾਰ ਜਿਹੜੀ ਲੱਗੀ ਹੋਈ ਸੀ ਪੂਰੇ ਦੇਸ਼ ਦੇ ਵਿੱਚ, ਧਿਆਨ ਉਹਨਾਂ ਦਾ ਸਾਰਾ ਉੱਧਰ ਸੀਗਾ ਤੇ ਇੱਧਰ ਜਿਹੜਾ ਪੁਲਿਸ ਦਾ ਧਿਆਨ ਨਹੀਂ ਰਿਹਾ, ਜਿਸ ਕਰਕੇ ਇਹ ਚੀਜ਼ ਜਿਹੜੀ ਹੈ ਹੋਈ ਹੈ।
ਪਿੰਡ ਦੇ ਲੋਕ ਕਹਿ ਰਹੇ ਵੀਹ ਪੱਚੀ ਸਾਲ ਤੋਂ ਵਿਕਦੀ ਪਈ ਹੈ।
ਹੂੰ ਪੰਤਾਲੀ ਸਾਲ ਤੋਂ ਵੀ ਕਹਿ ਰਹੇ ਆ।
ਜਿਹੜੀ ਪੰਤਾਲੀ ਸਾਲ ਤੋਂ ਨਿੰਦਰ ਕੌਰ ਨਾਂ ਦੀ ਜਿਹੜੀ ਔਰਤ ਸੀ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਉਹ ਕਹਿੰਦੇ ਚੌਂਕੀ ਦੇ ਸਾਹਮਣੇ ਇੱਕ ਸੜਕ ਹੈ, ਸੜਕ ਪਾਰ ਕਰਕੇ ਸ਼ਰੇਆਮ ਵੇਚਦੀ ਪਈ ਸੀ।
ਹੂੰ ਹੂੰ
ਉੱਥੇ ਉਹ ਹਿੰਦੁਸਤਾਨ ਪਾਕਿਸਤਾਨ ਦੀ ਵਾਰ ਆ ਗਈ ਸੀ। ਉੱਥੇ ਹਿੰਦੁਸਤਾਨ ਪਾਕਿਸਤਾਨ ਦੀ ਵਾਰ ਕਿੱਥੇ ਸੀ? ਸਵਾਲ ਇਹ ਵੈ ਕਿ ਪੁਲਿਸ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਬੇਸਿਕ ਜ਼ਮੀਨੀ ਸਤਰ ਤੇ ਨਹੀਂ ਹੈ।
ਹੂੰ
ਪੁਲਿਸ ਨੂੰ ਰੁਝੇਵੇਂ ਬਹੁਤ ਨੇ, ਇਹ ਮੈਂ ਮੰਨਣ ਨੂੰ ਤਿਆਰ ਆ ਕਿ ਪੁਲਿਸ ਨੂੰ ਰੁਝੇਵੇਂ ਬਹੁਤ ਹੈ, ਪਰ ਇਹ ਰੁਝੇਵਿਆਂ ਨਾਲ ਕਿਸੇ ਦੀ ਜ਼ਿੰਦਗੀ ਚਲੇ ਜਾਣੀ, ਉਸ ਤੋਂ ਵੱਡਾ ਰੁਝੇਵਾਂ ਕੀ ਹੈ? ਸਵਾਲ ਹੈ ਜ਼ਮੀਨੀ ਪੱਧਰ ਤੇ ਤੁਸੀਂ ਕਿੱਥੇ ਹੋ? ਹਵਾ 'ਚ ਸਭ ਕੁਝ ਆ, ਮੈਂ ਕਿਹਾ ਜੀ ਏ ਤੋਂ ਲੈ ਕੇ ਜ਼ੈਡ ਤੱਕ, ਹੁਣ ਤੁਸੀਂ ਵੇਖ ਲੈਣਾ, ਮੈਂ ਤੁਹਾਨੂੰ ਕਿਹਾ ਕਾਰਵਾਈ ਹੋ ਰਹੀ ਹੈ, ਪਰ ਸਵਾਲ ਹੈ ਕਿ ਜ਼ਮੀਨੀ ਪੱਧਰ ਕਿੱਥੇ ਆ? ਤੁਸੀਂ ਦੇਖੋ ਕਿ ਅੱਜ ਪੱਚੀ ਸਾਲ ਤੋਂ ਪੁਲਿਸ ਕਹਿ ਰਹੀ ਸੀ ਬਿਜ਼ੀ ਸੀ, ਪਰ ਜਿਹੜਾ ਵੀਹ ਪੱਚੀ ਸਾਲ ਤੋਂ ਇੱਕ ਜਨਾਨੀ ਸ਼ਰਾਬ ਵੇਚ ਰਹੀ ਹੈ, ਉੱਥੇ ਪਰਚੇ ਵੀ ਹੋਏ, ਜ਼ਮਾਨਤ ਤੇ ਬਾਹਰ ਵੀ ਆਉਂਦੀ, ਤਦ ਵੀ ਉਹ ਧੰਦਾ ਕਰ ਰਹੀ ਹੈ, ਇਹਦਾ ਕਾਰਨ ਕੀ ਹੈ ਕਿ ਲਾਅ ਦਾ ਡਰ ਨਹੀਂ ਹੈ।
ਫੇਰ ਉਹੀ ਚੀਜ਼। ਹੂੰ
ਅੱਜ ਅਸੀਂ ਵਿਦੇਸ਼ਾਂ ਦੀ ਗੱਲ ਕਰਨੀ ਹੈ, ਵਿਦੇਸ਼ਾਂ 'ਚ ਸਾਡੇ 'ਚ ਕੀ ਫਰਕ ਹੈ ਪਤਾ? ਵਿਦੇਸ਼ਾਂ 'ਚ implement of law is hundred percent, ਸਾਡੇ ਇੱਥੇ ਇੰਪਲੀਮੈਂਟੇਸ਼ਨ ਆਫ ਲਾਅ ਹੰਡਰਡ ਪਰਸੈਂਟ ਨਹੀਂ ਹੈ। ਕਿਉਂ? ਅੱਜ ਅਸੀਂ ਚਰਚਾ ਕਰ ਰਹੇ ਹਾਂ, ਦੋ ਦਿਨ ਬਾਅਦ ਅਸੀਂ ਵੀ ਨਹੀਂ ਕਰਨੀ।
ਹੂੰ
ਦੋ ਦਿਨ ਬਾਅਦ ਸਾਡੇ ਅੱਗੇ ਕੋਈ ਨਵਾਂ ਇਸ਼ੂ ਆ ਜਾਣਾ। ਕੱਲ੍ਹ ਤੱਕ ਅਸੀਂ ਬਲੈਕਆਊਟ ਚਰਚਾ ਕਰ ਰਹੇ ਸੀ, ਅੱਜ ਅਸੀਂ ਇਹ ਕਰ ਰਹੇ ਹਾਂ, ਕੱਲ੍ਹ ਇੱਕ ਨਵਾਂ ਇਸ਼ੂ ਆ ਜਾਏਗਾ। ਦੇਖੋ, ਇਹ ਮੈਂ ਤੁਹਾਨੂੰ ਕੀ ਕਿਹਾ, ਫਿਰ ਉਹ ਟ੍ਰੈਂਡ, ਮਤਲਬ ਜੋ ਟ੍ਰੈਂਡ 'ਚ ਹੈ ਉਹਨੂੰ ਚਲਾਓ।
ਹੂੰ
ਪੁਲਿਸ ਵੀ ਇਹ ਕੁਝ ਕਰ ਰਹੀ ਹੈ, ਪੁਲਿਸ ਨੂੰ ਵੀ ਇਹ ਚੀਜ਼ ਤੋਂ ਬਾਹਰ ਆਉਣਾ ਪਏਗਾ। ਪੁਲਿਸ ਨੂੰ ਬੇਸਿਕ ਜਿਹੜੀਆਂ ਚੀਜ਼ਾਂ ਦੇਖਣਾ, ਸਰਕਾਰ ਨੂੰ ਵੀ ਦੇਖਣੀਆਂ ਪਏਗੀਆਂ। ਸਰਕਾਰ ਫੀਡਬੈਕ ਲਵੇ, ਸਰਕਾਰ ਲੋਕਾਂ ਕੋਲ ਫੀਡਬੈਕ ਲਵੇ। ਕੋਈ ਐਡਾ ਔਖਾ ਨਹੀਂ, ਐਮਐਲਏ ਕੋਲ ਕੋਈ ਐਡੇ ਐਡੀ ਜਗ੍ਹਾ ਨਹੀਂ ਹੈਗੀ ਪੰਜਾਬ ਦੇ ਵਿੱਚ, ਐਮਐਲਏ ਕੋਈ ਛੋਟੀ ਜਗ੍ਹਾ ਹੁੰਦੀ ਹੈ। ਕਿਸੇ ਵੀ ਪਿੰਡ ਦੇ ਸਰਪੰਚ ਕੋਲ ਫੀਡਬੈਕ ਲਿੱਤਾ ਜਾ ਸਕਦਾ ਹੈ, ਇੱਕ ਐਸਐਚਓ ਕੋਲ, ਚੌਂਕੀ ਇੰਚਾਰਜ ਕੋਲੋਂ ਫੀਡਬੈਕ ਲੈ ਸਕਦਾ। ਐਸੇ ਕਰਕੇ ਤੇ ਇਹਨਾਂ ਨੂੰ ਲਿਆਂਦਾ ਗਿਆ ਸੀ ਕਿ ਤੁਸੀਂ ਆਓਗੇ, ਨਵੀਆਂ ਚੀਜ਼ਾਂ ਆਉਣਗੀਆਂ, ਨਵੇਂ ਬੰਦੇ ਆਉਣਗੇ, ਨਵੀਂ ਇੱਕ ਸਾਡੀ ਸਰਕਾਰ ਬਣੇਗੀ।
ਬਿਲਕੁਲ
ਲੋਕਾਂ ਨੇ ਅੰਨ੍ਹੇਵਾਹ ਵੋਟਾਂ ਪਾਈਆਂ। ਉਹਦਾ ਵੋਟਾਂ ਪਾਉਣ ਦਾ ਤਰੀਕਾ ਇਹ ਸੀਗਾ ਕਿ ਲੋਕ ਵੱਧ ਤੋਂ ਵੱਧ ਲੋਕ ਇਹਨਾਂ ਨੂੰ ਕਰਨ। ਪਰ ਸਵਾਲ ਤਾਂ ਉਹੀ, ਉੱਥੇ ਉਹੀ ਚੀਜ਼ ਆਈ। ਹੁਣ ਜ਼ਿੰਮੇਵਾਰੀ ਫਿਕਸ ਕਿਹਦੀ ਕਰੋ? ਸਰਕਾਰ ਦੇ ਤਾਂ ਅੱਜ ਜ਼ਿੰਮੇਵਾਰੀ ਧਾਰਤੀ, ਸਰਕਾਰ ਨੇ ਐਕਸਾਈਜ਼ ਵੀ ਉਡਾਤਾ, ਪੁਲਿਸ ਵੀ ਉਡਾਤੀ, ਸਰਕਾਰ ਨੇ ਸਭ ਕੁਝ ਉਡਾਤਾ, ਸਰਕਾਰ ਤੇ ਫ੍ਰੀ ਹੋ ਗਈ ਹੈ।
ਹੂੰ
ਪਰ ਸਵਾਲ ਹੈ ਕਿ ਉਹਨਾਂ ਵਿਚਾਰੇ ਮੌਤਾਂ ਦਾ ਅੰਕੜਾ ਦਿਨੋਂ ਦਿਨ ਵਧੀ ਜਾ ਰਿਹਾ, ਕੀ ਹੋ ਗਈ ਹੁਣ ਕੀ ਪਤਾ ਅਸੀਂ ਕਰ ਰਹੇ, ਉਸ ਤੋਂ ਬਾਅਦ ਪ੍ਰੈਸ ਨੋਟ ਆਇਆ ਹੋਰ ਇੱਕ ਅੱਧਾ ਵੱਜੇ ਦਸ ਲੋਕ ਹੋਰ ਨੇ। ਦਰਅਸਲ ਇਹ ਚੀਜ਼ਾਂ ਕਿੰਨੀਆਂ ਕੁ ਖਤਰਨਾਕ ਨੇ। ਤੁਸੀਂ ਦੇਖੋ, ਇੱਕ ਬੰਦੇ ਦੀ ਅੱਖ ਜਾਂਦੀ ਹੈ, ਨਾਲ ਹੀ ਉਹਨੂੰ ਉਲਟੀ ਆਉਂਦੀ, ਤੇ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਸੋ ਇਹ ਚੀਜ਼ਾਂ ਵਾਸਤੇ ਜ਼ਿੰਮੇਵਾਰੀ ਇਸ ਤਰ੍ਹਾਂ ਦੀ ਫਿਕਸ ਹੋਣੀ ਚਾਹੀਦੀ ਹੈ ਕਿ ਜਿਹੜਾ ਬੰਦਾ ਅਪਰਾਧ ਕਰੇ, ਉਹਦੇ ਤੇ ਕਾਰਵਾਈ ਹੋਵੇ।
ਹੂੰ
ਸੀਐਮ ਸਾਹਿਬ ਆਂਦੇ ਦੋ ਮਹੀਨੇ ਬਾਅਦ ਇੱਕੋ ਗੱਲ ਕਹਿੰਦੇ, ਐਸਐਚਓ ਫੜਿਆ ਜਾਏ, ਐਸਐਚਓ ਤੇ ਕਾਰਵਾਈ ਹੋਏਗੀ। ਅੱਜ ਐਸਐਚਓ ਤੇ ਕਾਰਵਾਈ ਕਰਤੀ, ਉਹ ਕਹਿੰਦਾ ਠੀਕ ਹੈ ਜੀ, ਮੈਂ ਤਾਂ ਸਭ ਕੁਝ ਓਕੇ ਕਰਤਾ। ਪਰ ਕਰੇਗਾ ਕੌਣ? ਅੱਗੇ ਕਿਵੇਂ ਚੱਲੇਗੀ ਗੱਡੀ ਸਾਰੀ? ਕੌਣ ਇਸ ਨੂੰ ਸੰਭਾਲੇਗਾ? ਕਿਵੇਂ ਸਾਰਾ ਹੋਏਗਾ?
ਹੂੰ ਲੇਡੀਜ਼ ਇਸ ਦੇ ਵਿੱਚ, ਔਰ ਦੇਖਿਆ ਜਾਵੇ ਤਾਂ ਲੇਡੀਜ਼ ਦੀ ਪਹਿਲ ਹੈ ਕਿ ਦੋ ਔਰਤਾਂ ਰਲ ਕੇ ਇਹ ਕੰਮ ਕਰ ਰਹੀਆਂ ਸੀਗੀਆਂ।
ਬੜੀ ਮਾਯੂਸੀ ਵਾਲੀ ਗੱਲ ਹੈ, ਮਾਯੂਸੀ ਵਾਲੀ ਗੱਲ ਹੈ ਕਿ ਇੱਕ ਔਰਤਾਂ ਜਿਹੜੀਆਂ ਨੇ ਇਹ ਕੰਮ ਕਰ ਰਹੀਆਂ, ਬਹੁਤ ਵੱਡਾ ਧੰਦਾ ਹੈ।
ਹੂੰ
ਇਹਦੇ 'ਚ ਔਰਤਾਂ ਬੰਦੇ ਦੀ ਕੋਈ ਦਿੱਕਤ ਨਹੀਂ ਹੈਗੀ। ਇਹਦੇ ਵਿੱਚ ਦਿੱਕਤ ਸਭ ਤੋਂ ਵੱਧ ਹੈਗੀ ਹੈ ਕਿ ਪ੍ਰਸ਼ਾਸਨ ਜਿਹੜਾ ਹੈ, ਪੁਲਿਸ ਪ੍ਰਸ਼ਾਸਨ ਨੂੰ ਜ਼ਮੀਨੀ ਪੱਧਰ ਤੇ ਕਾਰਵਾਈ ਕਰਨੀ ਪਏਗੀ। ਐਸਐਚਓ 'ਚ ਇੰਨਾ ਦਮ ਹੋਣਾ ਚਾਹੀਦਾ ਕਿ ਮੈਂ ਪਰਚਾ ਦੇਣਾ, ਮੈਂ ਦੇ ਕੇ ਰਹਿਣਾ। ਹੁੰਦਾ ਕੀ ਹੈ, ਕਈ ਵਾਰ ਜਿਹੜੇ ਲੋਕ ਛੁਡਾਉਣ ਵਾਸਤੇ ਆਉਂਦੇ ਨਾ, ਇਨੋਸੈਂਟ ਸੀ। ਮੈਂ ਤੁਹਾਨੂੰ ਕੀ ਕਹਿ ਰਿਹਾ, ਪੁਲਿਸ ਦੀਆਂ ਮਜਬੂਰੀਆਂ, ਪਰ ਉੱਥੋਂ ਬਾਹਰ ਆ ਕੇ ਇਹ ਕੰਮ ਕਰਨਾ ਪਏਗਾ।
ਬਿਲਕੁਲ।
ਟਫ ਜੌਬ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਕੁਝ ਕਰੇਗੀ।
ਹੂੰ ਸਰ, ਤੁਸੀਂ ਦੇਖ ਕੇ ਆਏ ਹੋ, ਹਸਪੀਟਲ ਦੇ ਵਿੱਚ ਵੀ ਗਏ ਹੋ, ਕੀ ਸਥਿਤੀ ਸੀਗੀ ਜਿਨ੍ਹਾਂ ਦਾ ਹੁਣ ਇਲਾਜ ਚੱਲ ਰਿਹਾ ਹੈ?
ਦੇਖੋ, ਇਲਾਜ ਇੱਕ ਸਰੀਰ ਦੇ ਅੰਦਰ ਜਦੋਂ ਸਭ ਕੁਝ ਖਰਾਬ ਹੋ ਗਿਆ, ਉਹਦਾ ਇਲਾਜ ਕੀ ਹੋਏਗਾ? ਠੀਕ ਹੈ, ਉਸਨੂੰ ਪੁਲਿਸ ਪਾਣੀ ਪਿਲਾ ਰਹੀ ਹੈ, ਉਹਦੇ ਨੂੰ ਕਰ ਰਹੀ ਹੈ, ਪਰ ਅਲਟੀਮੇਟਲੀ ਤੁਸੀਂ ਅੰਕੜਾ ਦੇਖੋ ਨਾ, ਤਿੰਨ, ਅੱਠ, ਬਾਰਾਂ, ਚੌਦਾਂ, ਸੋਲਾਂ, ਇੱਕੀ, ਲੈਸ ਦੈਨ ਅਠਤਾਲੀ ਆਵਰਸ, ਕਿਉਂਕਿ ਚੌਵੀ ਆਵਰਸ ਕਹਿ ਸਕਦੇ ਹਾਂ ਆਪਾਂ, ਚੌਵੀ ਘੰਟਿਆਂ 'ਚ ਇੰਨਾ ਕੁਝ ਹੋ ਗਿਆ।
ਹੂੰ ਹੂੰ
ਔਰ ਚੌਵੀ ਘੰਟਿਆਂ 'ਚ ਆਉਣ ਵਾਲੇ ਚੌਵੀ ਘੰਟਿਆਂ ਕੀ ਹੋਏਗਾ? ਇਹ ਕੁਝ ਹੋਏਗਾ। ਪਰ ਜ਼ਮੀਨੀ ਪੱਧਰ ਤੇ ਆਉਣ ਦੀ ਲੋੜ ਹੈ, ਫੀਡਬੈਕ ਲੈਣੇ ਸਿੱਖੋ।
ਹੂੰ
ਕਿਸੇ ਆਮ ਬੰਦੇ ਨੂੰ ਕਹੋਗੇ, ਭਰਾ ਦੱਸ ਤੇਰਾ ਕੀ ਚੱਕਰ ਹੈ, ਪੁਲਿਸ ਥੋੜ੍ਹੀ ਜਿਹੀ ਇਨਵੈਸਟੀਗੇਸ਼ਨ ਕਰੇ, ਉਹ ਐਡਾ ਵੱਡਾ ਕੰਮ ਨਹੀਂ ਹੈ, ਇਹ ਕੋਈ ਐਡਾ ਵੱਡਾ ਕੰਮ ਨਹੀਂ ਹੈ।
ਹੂੰ
ਅੱਜ ਅਸੀਂ ਕਹਿ ਰਹੇ ਸ਼ਰਾਬ ਦੀ ਗੱਲ ਕਰ ਰਹੇ, ਪੂਰੇ ਅੰਮ੍ਰਿਤਸਰ 'ਚ ਵੀ ਨਹੀਂ ਵਿਕਦੀ, ਸਾਰੇ ਇਲਾਕੇ 'ਚ ਵਿਕਦੀ। ਹਰ ਐਸ ਐਚ ਓ ਨੂੰ ਕਹੋ ਕਿ ਤੇਰੇ ਇਲਾਕੇ ਕਿਤੇ ਕਿਤੇ ਸ਼ਰਾਬ ਵਿਕਦੀ, ਲਓ ਪੰਜਾਂ ਮਿੰਟਾਂ 'ਚ ਇੱਦਾਂ।
ਹੂੰ ਔਰ ਜ਼ਿਆਦਾ ਨਹੀਂ, ਔਰ ਤੀਹ ਤੀਹ ਰੁਪਏ ਦੇ ਵਿੱਚ ਤੁਸੀਂ ਤੀਹ ਰੁਪਏ ਦੀ ਜ਼ਹਿਰ ਹੀ ਇੱਕ ਹਿਸਾਬ ਦਾ ਜਿਹੜਾ ਉਹਨਾਂ ਨੂੰ ਪਰੋਸਿਆ ਜਾ ਰਿਹਾ ਸੀ।
ਤੀਹ ਰੁਪਈਏ ਦੀ ਇਨਸਾਨ ਦੀ ਕੀਮਤ ਕੀ ਹੈ? ਮੈਂ ਕਿਹਾ ਜੀ ਗੋਲੀ ਦੀ ਕੀਮਤ ਨਾਲੋਂ ਵੀ ਸਸਤੀ ਤੀਹ ਰੁਪਏ ਦੀ ਇੱਕ ਥੈਲੀ ਪਾਊਚ ਜਿਹੜਾ ਨਾ, ਉਹ ਤੀਹ ਰੁਪਏ ਦਾ ਪਾਊਚ ਹੈ।
ਹੂੰ
ਸੋ ਤੀਹ ਰੁਪਏ ਦੇ ਵਿੱਚ ਜ਼ਿੰਦਗੀ ਜਾ ਰਹੀ ਹੈ, ਇਹਦੇ ਵਿੱਚ ਕੀ ਕਹਿ ਸਕਦੇ?
ਹੂੰ ਹੂੰ ਸਰਕਾਰ ਦੇ ਵੱਲੋਂ ਦਸ ਦਸ ਲੱਖ ਰੁਪਏ ਮੁਆਵਜ਼ਾ ਦਿੱਤਾ ਗਿਆ ਹੈ, ਕਿ ਇਸ ਨੂੰ ਜਿਹੜੀ ਸਰਕਾਰ ਦੀ ਕਾਰਵਾਈ ਕੀਤੀ ਗਈ ਹੈ, ਜਿਸ ਤਰ੍ਹਾਂ ਸਸਪੈਂਡ ਕਰ ਦਿੱਤੇ ਗਏ ਨੇ ਡੀਐਸਪੀ, ਐਸਐਚਓ, ਐਨ ਇਸ ਇਸ ਤਰ੍ਹਾਂ ਦੀ ਕਾਰਵਾਈ ਨੂੰ ਔਰ ਮੁਆਵਜ਼ੇ ਨੂੰ ਕੀ ਇਸ ਨੂੰ ਸਹੀ ਮੰਨਦੇ ਹੋ?
ਹੂੰ ਜ਼ਿੰਦਗੀ ਵਾਪਸ ਨਹੀਂ ਆ ਸਕਦੀ।
ਹੂੰ
ਮੁਆਵਜ਼ਾ ਠੀਕ ਹੈ। ਹੁਣ ਮੈਂ ਇੱਕ ਘਰ 'ਚ ਗਿਆ, ਸਰਬਜੀਤ ਸਿੰਘ ਦੀ ਫੈਮਿਲੀ ਸੀ, ਪੰਜ ਬੱਚਿਆਂ ਦਾ, ਬੇਟੀਆਂ ਹੁੰਦੀਆਂ, ਇੱਕ ਫਾਦਰ ਨਹੀਂ ਹੈ ਹੁਣ।
ਬੇਟੀਆਂ। ਹੂੰ ਹੂੰ
ਹੁਣ ਪੰਜ ਬੱਚੀਆਂ ਕਿੱਥੇ ਜਾਣਗੀਆਂ? ਚਲੋ ਦਸ ਲੱਖ ਰੁਪਇਆ ਦੇ ਵੀ ਦਿੱਤਾ, ਦੋ ਦੋ ਲੱਖ ਰੁਪਇਆ ਪਰ ਬੱਚੀ ਦੇ ਹਿੱਸੇ ਵੀ ਆ ਗਿਆ, ਦੋ ਲੱਖ ਨਾਲ ਜ਼ਿੰਦਗੀ ਕੱਢ ਲਓਗੇ? ਇੰਨੀ ਮਹਿੰਗਾਈ ਹੈ, ਕੀ ਕਰੋਗੇ?
ਹੂੰ
ਉਹ ਕਿੱਥੇ ਜਾਣਗੀਆਂ? ਪੜ੍ਹਾਈ ਦਾ ਖਰਚਾ, ਪੜ੍ਹਾਈ ਤੇ ਪੜ੍ਹ ਹੀ ਰਹੀਆਂ ਸਕੂਲ, ਪਰ ਸਵਾਲ ਹੈ ਕਿ ਇੱਕ ਜਦੋਂ ਇੱਕ ਮੇਲ ਮੈਂਬਰ, ਇੱਕ ਦੁੱਖ, ਸਭ ਤੋਂ ਵੱਡੀ ਚੀਜ਼ ਦੁੱਖ, ਉਹਨੂੰ ਕਿਵੇਂ ਵੰਡਾਓਗੇ, ਉਸ ਨੂੰ ਕਿਵੇਂ ਖਤਮ ਕੀਤਾ ਜਾਏਗਾ?
ਹੂੰ ਹੂੰ
ਸੋ ਇਨ ਫਿਊਚਰ ਵੀ ਇਹਨਾਂ ਚੀਜ਼ਾਂ ਨੂੰ ਆਪਣਾ ਇੱਕ ਚੈਲੰਜ, ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ, ਯੁੱਧ ਯੁੱਧ ਮਤਲਬ ਤੁਸੀਂ ਐਟਲੀਸਟ ਜ਼ਮੀਨੀ ਪੱਧਰ 'ਤੇ ਆਓ ਕਿ ਸਾਡੇ ਇਲਾਕੇ ਦੀ ਪ੍ਰੋਬਲਮਸ ਕੀ ਨੇ। ਇੱਕ ਐਸ ਐਚ ਓ ਨੂੰ ਪਤਾ ਹੋਣਾ ਚਾਹੀਦਾ, ਕਿਸੇ ਵੀ ਪੁਲਿਸ ਅਫਸਰ ਨੂੰ ਪਤਾ ਹੋਣਾ ਚਾਹੀਦਾ ਕਾਰਨ ਕੀ ਹੈ।
ਹੂੰ
ਹੁਣ ਮਿੰਟ 'ਚ ਰੇਡਾਂ, ਇਹ ਉਹ ਸਭ ਕੁਝ ਹੋਏਗਾ, ਪਰ ਜੋ ਹਾਦਸਾ ਹੈ ਇਸੇ ਵਾਸਤੇ ਕਸੂਰਵਾਰ ਕੌਣ ਹੈ?
ਬਿਲਕੁਲ।
ਕਸੂਰਵਾਰ ਹਾਲੇ ਵੀ ਕੋਈ ਨਹੀਂ ਆਇਆ। ਹਰ ਬੰਦਾ ਆਪਣਾ ਜਿਹੜਾ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ।
ਹੂੰ ਆਪਣੀ ਜ਼ਿੰਮੇਵਾਰੀ। ਹੂੰ
ਸਰਕਾਰ ਵੀ ਆਈ, ਉਹਨੂੰ ਵੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ, ਪੁਲਿਸ ਵੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਈ, ਚਲੋ ਸਸਪੈਂਡ ਹੋ ਗਿਆ, ਚਲੋ ਕਹਾਣੀ ਖਤਮ, ਕੱਲ੍ਹ ਤੱਕ ਮੁੱਦਾ ਸ਼ਾਂਤ,
ਹੂੰ ਹੂੰ ਗੱਲਾਂ ਠੰਡੇ ਬਸਤੇ 'ਚ ਪੈ ਜਾਣਗੀਆਂ, ਅਗਲੇ ਦਿਨ ਹੋਰ ਕੋਈ ਇਸ਼ੂ ਸਾਹਮਣੇ ਆ ਜਾਏਗਾ ਔਰ ਇਸ ਦੇ ਬਾਰੇ ਕੋਈ ਵੀ ਜਿਹੜੀ ਬਾਅਦ ਵਿੱਚ ਜਿਹੜੀ ਕਿ ਨਹੀਂ ਕੀਤਾ ਜਾਵੇਗਾ, ਕੋਈ ਕਾਰਵਾਈ ਨਹੀਂ ਕੀਤੀ।
ਠੰਡੇ ਬਸਤੇ ਸਮੇਂ ਨਵਾਂ ਇਸ਼ੂ ਆ ਜਾਏਗਾ। ਪਰ ਸਰਕਾਰ ਨੂੰ ਇਹਦੇ ਮਾਮਲੇ 'ਚ, ਕਿਉਂਕਿ ਇਹ ਸਰਕਾਰ ਪਤਾ ਕੀ ਹੈ, ਪਹਿਲਾਂ ਹੀ ਸਰਕਾਰ ਧਰਨੇ ਲਾਉਂਦੀ ਸੀ।
ਹੂੰ
ਜਦੋਂ ਪੰਜਾਬ ਦੇ ਵਿੱਚ ਤਰਨ ਤਾਰਨ ਦੇ ਵਿੱਚ ਸੌ ਤੋਂ ਵੱਧ ਮੌਤਾਂ ਹੋਈਆਂ ਸੀ, ਉਦੋਂ ਐਸੇ ਸਰਕਾਰ ਨੇ ਧਰਨੇ ਲਾਏ ਸੀ। ਇਹੋ ਹੀ ਸਰਕਾਰ ਕਹਿੰਦੀ ਸੀ ਸਾਡੀ ਸਰਕਾਰ ਆਉਣ ਦਿਓ, ਜਾਂਚ ਕਰਾਵਾਂਗੇ, ਇਹ ਕਰਾਵਾਂਗੇ।
ਹੂੰ
ਹੁਣ ਮਤਲਬ ਗੱਲ ਹੈ ਕਿ ਇਹ ਮਾਫੀਆ ਹਰ ਸਰਕਾਰ 'ਚ ਹੈ।
ਸਿਆਸੀ ਲੀਡਰ ਵੀ ਸਾਹਮਣੇ ਆਏ ਨੇ ਔਰ ਵਿਰੋਧੀ ਪਾਰਟੀਆਂ ਨੇ ਇੱਕ ਦੂਜੇ ਤੇ ਹੀ ਤੰਜ ਕੱਸੇ ਨੇ ਔਰ ਕਹਿ ਰਹੇ ਨੇ ਕਿ ਤੁਹਾਡੀ ਜਦੋਂ ਪਾਰਟੀ ਸੀਗੀ ਉਦੋਂ ਵੀ ਇਹ ਸਭ ਕੁਝ ਹੁੰਦਾ ਰਿਹਾ ਹੈ।
ਦੇਖੋ, ਸਿਆਸਤ ਕਰਨਾ ਤੇ ਲੀਡਰ ਦਾ ਕੰਮ ਹੀ ਉਹੀ ਹੈ।
ਬਿਲਕੁਲ।
ਉਹ ਲੀਡਰ ਕੀ ਹੈ? ਲੀਡਰ ਸਿਆਸਤ ਕਰਨ ਹੀ ਆਉਂਦਾ। ਲੀਡਰ ਜਦੋਂ ਸਵੇਰੇ ਉੱਠਦਾ, ਉਹ ਵੇਖਦਾ ਅੱਜ ਇਸ਼ੂ ਕੀ ਹੈ, ਮੈਂ ਬੋਲਣਾ ਕਿਹਦੇ ਤੇ ਹੈ, ਮੈਂ ਬੋਲਣਾ ਕਿਹਦੇ ਤੇ ਹੈ।
ਹੂੰ।
ਉਹ ਲੀਡਰ ਨੇ ਸਿਆਸਤ ਹੀ ਕਰਨੀ ਹੈ, ਸਿਆਸਤ ਕਰਨਾ ਲੀਡਰਾਂ ਨੇ ਤਾਂ ਬਿਆਨਬਾਜ਼ੀ ਦੇਣਾ।
ਬਿਲਕੁਲ। ਹੂੰ।
ਹੁਣ ਪੁੱਛੋ ਜਿਹੜੇ ਆ ਸਿਆਸਤ ਕਰ ਰਹੇ ਉਹਨਾਂ ਦੇ ਰਾਜ ਨਹੀਂ ਹੈ। ਸਵਾਲ ਹੈ ਕਿ ਹੁਣ ਤੇ ਇਸ ਮਾਮਲੇ ਸਾਰੇ ਨੰਗੇ ਹੈ, ਸਾਰਿਆਂ ਦੀ ਪਾਰਟੀ ਦੇ ਵਿੱਚ ਹੋਇਆ, ਆਮ ਆਦਮੀ ਪਾਰਟੀ 'ਚ ਹੋ ਗਿਆ, ਕਾਂਗਰਸ 'ਚ ਹੋ ਗਿਆ, ਅਕਾਲੀ ਦਲ 'ਚ ਹੋ ਗਿਆ, ਸਾਰੀ ਪਾਰਟੀ 'ਚ ਹੋ ਗਿਆ।
ਹੂੰ। ਹੂੰ। ਫੇਲੀਅਰ ਇਹ ਹੈ ਕਿ ਕਿਸੇ ਵੀ ਪਾਰਟੀ ਕੋਲ ਇਹ ਚੀਜ਼ ਖਤਮ ਹੀ ਨਹੀਂ।
ਮਤਲਬ ਕਿਸੇ ਕੋ ਹੱਲ ਨਹੀਂ ਹੈਗਾ। ਸਿੱਧੀ ਗੱਲ ਮੈਂ ਤਾਂ ਕਹਿੰਦਾ ਸਾਰੇ ਜਣੇ ਇੱਕ ਵਾਰੀ ਆਓ, ਹੱਥ ਖੜੇ ਕਰਕੇ ਕਹਿੰਦੇ ਰਾਜੀ ਬਾਜੀ ਸਾਡੇ ਕੋਲ ਕੋਈ ਹੱਲ ਨਹੀਂ ਜੇਗਾ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ, ਆਪੇ ਸਮੇਟ ਲਓ ਆਪਣੇ ਆਪ ਨੂੰ, ਸਾਡੇ ਕੋਲ ਕੋਈ ਹੱਲ ਨਹੀਂ ਜੇਗਾ।
ਹੂੰ। ਹੂੰ।
ਇਹ ਸਰਕਾਰਾਂ ਨੇ ਹਾਲਾਤ ਨੇ। ਸੋ ਜ਼ਿੰਮੇਵਾਰੀਆਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਪੂਰੀਆਂ ਹੋਈਆਂ ਸੀ, ਉਦੋਂ ਵੀ ਇਹ ਕੁਝ ਹੋਇਆ ਸੀ, ਮੁਆਵਜ਼ਾ ਹੋ ਗਿਆ ਸੀ, ਐਚ ਵੀ ਮੁਆਵਜ਼ਾ ਹੋ ਗਿਆ, ਕਹਾਣੀ ਖਤਮ, ਗੇਮ ਖਲਾਸ, ਕੱਲ੍ਹ ਤੋਂ ਖਤਮ।
ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ, ਪਰ ਲੋੜ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਦੀ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ।
ਹੂੰ।
ਜੀ,
ਕਿਉਂਕਿ ਅਸਲ ਦੁੱਖ ਤੇ ਜਿਹੜਾ ਹੈ ਉਹ ਪਰਿਵਾਰਾਂ ਨੂੰ ਹੀ ਝੇਲਣਾ ਪੈਂਦਾ ਹੈ।
ਕੱਲ੍ਹ ਮੁੱਖ ਮੰਤਰੀ ਆਉਣਗੇ ਉੱਥੇ? ਨਹੀਂ ਆਉਣਗੇ।
ਹੂੰ, ਨਹੀਂ।
ਕੱਲ੍ਹ ਕੋਈ ਲੀਡਰ ਆਏਗਾ ਉੱਥੇ? ਕਦੀ ਨਹੀਂ ਆਏਗਾ। ਕੋਈ ਵੀ ਲੀਡਰ ਉਹ ਰਸਤੇ 'ਚ ਨਹੀਂ ਜਾਏਗਾ ਕਿ ਯਾਰ ਸ਼ਾਇਦ ਜੇ ਮੈਂ ਉਹ ਰਸਤੇ 'ਚ ਗਿਆ ਤੇ ਮੇਰੇ ਕੋਲ ਕਿਸੇ ਨੇ ਉਧਾਰ ਨਾ ਮੰਗ ਲਵੇ।
ਹੂੰ।
ਇਹ ਅੱਜ ਦੀ ਕਹਾਣੀ ਹੈ, ਕੱਲ੍ਹ ਦੀ ਕਹਾਣੀ ਹੈ, ਪਰਸੋਂ ਤੋਂ ਬਾਅਦ ਉਹ ਰਸਤੇ 'ਚ ਵੀ ਕੋਈ ਨਹੀਂ ਜਾਏਗਾ, ਨਾ ਖਬਰ ਲੱਗੇਗੀ, ਠੀਕ ਹੈ, ਨਾ ਕੋਈ ਲੀਡਰ ਜਾਏਗਾ, ਨਾ ਕਿਸੇ ਨੇ ਗੱਲ ਪੁੱਛਣੀ ਹੈ।
ਹੂੰ।
ਫਾਈਲਾਂ ਜਾਣਗੀਆਂ, ਠੀਕ ਹੈ, ਮੁਆਵਜ਼ਾ ਟਾਈਮ ਸਿਰ ਮਿਲ ਜਾਏਗਾ, ਕਹਾਣੀ ਖਤਮ, ਗੇਮ ਖਲਾਸ। ਜ਼ਿੰਦਗੀ ਉਹਨਾਂ ਦੀ ਇੱਕ ਭੁਚਾਲ ਆਇਆ ਸੀ, ਇੱਕ ਜਿਹਨੂੰ ਕਹਿੰਦੇ ਤੂਫਾਨ ਆਇਆ ਸੀ, ਉਹ ਆਇਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖਤਮ ਕਰ ਗਿਆ। ਹੁਣ ਉਹ ਜਾਣੋ ਤੇ ਤੁਹਾਡਾ ਕੰਮ ਜਾਣੋ, ਲਓ ਫੜੋ ਪੈਸੇ ਤੇ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ।
ਹੂੰ।
ਇਹ ਜ਼ਿੰਦਗੀ ਦੇ ਵਿੱਚ ਹੁਣ ਹੋਏਗਾ ਜੀ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅਸਲ ਜਿਹੜਾ ਇਸ ਚੀਜ਼ ਨੂੰ ਖਤਮ ਕਿਵੇਂ ਕੀਤਾ ਜਾ ਸਕਦਾ, ਜਾਂ ਫਿਰ ਉਹ ਸਰਕਾਰ ਚਾਹੇ ਹੁਣ?
ਦੇਖੋ, ਗਲਤੀ ਲੋਕਾਂ ਦੀ ਵੀ ਹੈ।
ਹੂੰ।
ਤੁਸੀਂ ਸ਼ਰਾਬ ਕਿਉਂ ਪੀਂਦੇ ਹੋ ਜੀ? ਤੁਹਾਨੂੰ ਨਹੀਂ ਪਤਾ ਕਿ ਇਹ ਸ਼ਰਾਬ ਪੀਣ ਦਾ ਨੁਕਸਾਨ ਬਹੁਤ ਹੈ? ਪਰ ਚੱਕਰ ਕੀ ਹੈ ਕਿ ਜਦੋਂ ਕੋਈ
ਪਰ ਉਹ ਸਲਮ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਉਹ ਮਹਿੰਗੀ ਸ਼ਰਾਬ ਲੈ ਨਹੀਂ ਸਕਦੇ।
ਦੇਖੋ ਲੈ ਨਹੀਂ ਸਕਦੇ, ਮਾੜੇ ਬੰਦੇ ਨੇ ਉਹਨੂੰ ਉਹਨੇ ਲੈ ਲਿਆ, ਅਵੇਲੇਬਿਲਟੀ ਈਜ਼ੀ ਹੈ ਨਾ।
ਹੂੰ। ਹੂੰ।
ਦੇਖੋ, ਅਵੇਲੇਬਿਲਟੀ ਪਹਿਲੇ ਬੰਦ ਹੋਣੀ ਚਾਹੀਦੀ ਹੈ। ਤੁਸੀਂ ਹੁਣ ਯੁੱਧ ਨਸ਼ਾ ਵਿਰੁੱਧ ਕਰ ਰਹੇ ਹੋ, ਸਪਲਾਈ ਚੇਨ ਬੰਦ ਕਰ ਰਹੇ ਹੋ ਨਾ, ਸਪਲਾਈ ਚੇਨ ਬੰਦ ਕਰ ਰਹੇ ਹੋ ਨਾ, ਤੁਹਾਨੂੰ ਕਾਮਯਾਬੀ ਮਿਲ ਰਹੀ ਹੈ।
ਹੂੰ।
ਇਸ ਤਰ੍ਹਾਂ ਇਹ ਸ਼ਰਾਬ ਵਾਸਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਸਪਲਾਈ ਚੇਨਸ ਬੰਦ ਕਰਨੀਆਂ ਪੈਣਗੀਆਂ। ਜਿੰਨੀ ਦੇਰ ਸਪਲਾਈ ਚੇਨਸ ਬੰਦ ਨਹੀਂ ਹੋਣਗੀਆਂ, ਇੱਦਾਂ ਦੇ ਹਾਦਸੇ ਹੁੰਦੇ ਰਹਿਣਗੇ ਹਰ ਸਰਕਾਰ।
ਹੂੰ। ਕਿਉਂਕਿ ਅਕਸਰ ਹੀ ਜਿਹੜੀ ਸਰਕਾਰ ਵੱਡੇ ਵੱਡੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਫੜ ਲੈਂਦੇ, ਜਿਹੜੇ ਛੋਟੇ ਛੋਟੇ ਲੋਕਾਂ ਦੇ ਘਰਾਂ ਦੇ ਵਿੱਚ, ਜਿਵੇਂ ਹੁਣ ਇਹ ਔਰਤਾਂ ਹੀ ਚਲਾ ਰਹੀਆਂ ਸੀ, ਇਹੀ ਗੱਲ ਕਰ ਰਹੀ ਹਾਂ, ਉਹਨਾਂ ਨੂੰ ਫੜਿਆ ਹੀ ਨਹੀਂ ਜਾਂਦਾ।
ਤੇ ਛੋਟੇ ਸੀ, ਇਹ ਛੋਟੇ ਸੀ। ਸਵਾਲ ਹੈ ਕਿ ਦਰਅਸਲ ਸਮਾਜ ਵਿੱਚ ਗੰਦਗੀ ਇੰਨੀ ਕੁ ਵੱਧ ਚੁੱਕੀ ਹੈ ਕਿ ਇਹਨੂੰ ਖਤਮ ਕਰਨਾ ਇੱਕ ਆਮ ਬੰਦੇ ਦੀ ਗੱਲ ਨਹੀਂ ਹੈਗੀ।
ਹੂੰ।
ਸਰਕਾਰ ਹੈ ਮੰਨ ਕੇ ਚੱਲੇ ਕਿ ਸਾਡੇ ਕੋਲ ਸੋਰਸਸ ਘੱਟ ਨੇ, ਸਾਡੇ ਕੋਲ ਕਮੀਆਂ ਹੈ, ਪਰ ਸਾਨੂੰ ਲੜਨਾ ਹੈ।
ਹੂੰ
ਸਾਨੂੰ ਨਾ ਪੰਜਾਬ ਨੂੰ ਇੱਕ ਨਾ ਜਿਹੜਾ ਜਿਹੜਾ ਮੁੱਖ ਮੰਤਰੀ, ਕੋਈ ਵੀ ਲੀਡਰ ਹੈ ਨਾ, ਉਹ ਬੜਾ ਜ਼ਬਰਦਸਤ ਚਾਹੀਦਾ।
ਹੂੰ
ਜਿੱਦਾਂ ਫਿਲਮਾਂ 'ਚ ਨਹੀਂ ਅਸੀਂ ਵੇਖਦੇ, ਸਿੰਬਾ ਹੋ ਗਿਆ ਜਾਂ ਅਸੀਂ ਕਹਿੰਦੇ ਆ ਕਿ ਪੁਸ਼ਪਾ ਟੂ ਝੁਕੇਗਾ ਨਹੀਂ, ਉਹ ਐਦਾਂ ਦਾ ਬੰਦਾ ਚਾਹੀਦਾ ਸਾਨੂੰ ਦਰਅਸਲ, ਜਿਹੜਾ ਕਹੇ ਕਿ ਠੀਕ ਹੈ ਜੀ, ਮੈਂ ਹੈਗਾ ਹੀਰੋ ਹਾਂ।
ਪੁਸ਼ਪਾ। ਹੂੰ
ਸਵਾਲ ਹੈ ਕਿ ਸ਼ੁਰੂਆਤ ਤੇ ਉਹੀ ਤੇ ਲੋਕਾਂ, ਪਰ ਹੁਣ ਕੀ ਕਰੀਏ, ਕੀ ਹੱਲ ਕੀ ਹੈ, ਤੁਸੀਂ ਦੱਸੋ।
ਪਰ ਇਹ ਵੀ ਤੇ ਲੋਕਾਂ ਦੇ ਦੁਆਰਾ ਹੀ ਚੁਣਿਆ ਗਿਆ ਹੈ। ਹੂੰ
ਅਸੀਂ ਚਰਚਾ ਕਰ ਸਕਦੇ ਹਾਂ, ਅਸੀਂ ਗੱਲਾਂ ਕਰ ਸਕਦੇ ਹਾਂ। ਹੱਲ ਥੋੜ੍ਹਾ ਲੋਕਾਂ ਨੂੰ ਵੀ ਚਾਹੀਦਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ, ਪਰਹੇਜ਼ ਕਰਨ, ਪਰ ਪੁਲਿਸ ਨੂੰ ਵੀ ਚਾਹੀਦਾ ਕਿ ਜ਼ਮੀਨੀ ਪੱਧਰ 'ਤੇ ਕਾਰਵਾਈ ਕਰਨ।
ਹੂੰ ਹੂੰ
ਘਰ ਢਾਹ ਦੇਣੇ, ਘਰ ਢਾਹ ਕੇ ਕੀ ਹੋ ਜਾਏਗਾ? ਇੱਕ ਬੰਦਾ ਦੂਜੀ ਜਗ੍ਹਾ 'ਤੇ ਕੰਮ ਕਰ ਲਏਗਾ, ਉਹਦੇ ਨਾਲ ਕੀ ਹੋ ਜਾਏਗਾ?
ਹੂੰ
ਸਵਾਲ ਹੈ ਕਿ ਨੈਕਸਸ ਤੋੜਨਾ, ਉਹ ਕਿਵੇਂ ਟੁੱਟੇਗਾ, ਉਹਦੇ ਕੰਮ ਕਰਨਾ ਚਾਹੀਦਾ, ਨਾ ਕਿ ਇਹਨਾਂ ਚੀਜ਼ਾਂ ਦੇ ਨਾਲ ਆਪਣੀ ਪਿੱਠ ਥਪਥਪਾ ਕੇ, ਆਪਣੇ ਜ਼ਿੰਮੇਵਾਰੀਆਂ ਲਾ ਕੇ ਕੰਮ ਨੂੰ ਕਰਨਾ ਚਾਹੀਦਾ।
ਹੂੰ ਹੂੰ ਸੋ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।
ਜੀ ਜੀ।
ਸੋ ਇਹ ਸੀਗੇ ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ, ਜਿਨ੍ਹਾਂ ਦੇ ਨਾਲ ਗੱਲ ਕੀਤੀ ਕਿ ਜਿਹੜਾ ਮਜੀਠਾ ਦੇ ਵਿੱਚ ਸ਼ਰਾਬ ਕਾਂਡ ਮਾਮਲਾ ਹੋਇਆ ਹੈ, ਅਸਲ ਦੇ ਵਿੱਚ ਉਸ ਦਾ ਜ਼ਿੰਮੇਵਾਰ ਕੌਣ ਹੈ। ਤਾਂ ਅਸੀਂ ਤੁਹਾਨੂੰ ਵੀ ਇਹੀ ਪੁੱਛਦੇ ਹਾਂ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਲਗਾਤਾਰ ਸਾਹਮਣੇ ਆਉਂਦੇ ਨੇ, ਇੰਨੀਆਂ ਜਿਹੜੀਆਂ ਲੋਕ ਨੇ ਜਾਨਾਂ ਜਿਹੜੀਆਂ ਨੇ ਗਵਾ ਚੁੱਕੇ ਨੇ, ਇਹਨਾਂ ਦਾ ਅਸਲ ਜ਼ਿੰਮੇਵਾਰ ਕੌਣ ਨੇ? ਔਰ ਲੋਕ ਜੋ ਕਿ ਥੋੜੇ ਪੈਸੇ ਦੇ ਵਿੱਚ ਇਸ ਤਰ੍ਹਾਂ ਸ਼ਰਾਬ ਜਿਹੜੀ ਲੈ ਕੇ ਪੀਂਦੇ ਨੇ, ਉਹਨਾਂ ਨੂੰ ਵੀ ਇੱਕ ਵੱਡੀ ਸੇਧ ਹੈ, ਕਿਉਂਕਿ ਇਸ ਟ੍ਰੈਜੇਡੀ ਦੇ ਨਾਲ ਇਹ ਜੋ ਹਾਦਸਾ ਹੋਇਆ ਹੈ, ਇਸ ਤੋਂ ਬਾਅਦ ਉਹ ਲੋਕ ਵੀ ਹੁਣ ਕਿਤੇ ਨਾ ਕਿਤੇ ਜਿਹੜਾ ਹੈ ਇਸ ਤਰ੍ਹਾਂ ਦੇ ਜਿਹੜੀ ਸ਼ਰਾਬ ਲੈ ਕੇ ਪੀਂਦੇ ਨੇ ਉਹ ਨਹੀਂ ਪੀਣਗੇ ਔਰ ਲੋਕਾਂ ਨੂੰ ਜ਼ਰੂਰ ਮੈਸੇਜ ਦੇਣਗੇ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਦਾ ਕੰਮ ਹੋ ਰਿਹਾ ਹੈ, ਉਹਨਾਂ ਤੋਂ ਬਚੋ।